ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ ਭਾਜੀ, ਸਾਨੂੰ ਮਾਣ ਦਿੱਤਾ ਹੈ ਪਿੰਡ ਵਾਲਿਆਂ ਨੇ, ਬਹੁਤ ਵਧੀਆ ਨਾਲ, ਬਹੁਤ ਵਧੀਆ ਨਾਲ ਸਾਨੂੰ ਜਿਤਾਇਆ ਨਾ, ਠੀਕ ਹੈ। ਸਾਨੂੰ ਸਾਰਿਆਂ ਹੀ ਵੋਟਾਂ ਪਾਈਆਂ ਅਤੇ ਬਹੁਤ ਵਧੀਆ ਕੰਮ ਕਰਾਂਗੇ ਅਸੀਂ। ਮੇਰਾ ਨਾਮ ਰਾਜਪਾਲ ਹੈ, ਮੇਰੀ ਘਰ ਦੀ ਨਾਂ ਰਾਜ ਰਾਜ ਰਾਣੀ ਹੈ ਜੀ, ਠੀਕ ਹੈ। ਸਰਪੰਚ ਐਸ ਓ ਹੈ, ਠੀਕ ਹੈ। ਪਿੰਡ ਦੇ ਵਿਕਾਸ ਕਰਾਂਗੇ, ਠੀਕ ਹੈ। ਸਾਡੇ ਛੱਪੜ ਹੀ ਇੱਕ, ਜਦੋਂ ਅਸੀਂ ਹੋਸ਼ ਸੰਭਾਲੀ ਆ, ਛੱਪੜ ਸਾਫ਼ ਨਹੀਂ ਹੋਇਆ, ਪਰ ਉਹਦੇ ਪੈਸੇ ਜ਼ਰੂਰ ਲੱਗ ਲੁੱਗ ਗਏ ਆ ਕਿਤੇ, ਠੀਕ ਹੈ ਸਾਹਿਬ ਬਾਦਲ। ਅਤੇ ਹੁਣ ਅਸੀਂ ਮਸ਼ੀਨਾਂ ਬਾਹਰੋਂ ਮੰਗਵਾ ਕੇ ਸਫਾਈ ਕਰਾਈ ਹੈ। ਉਹ ਤੋਂ ਬਾਅਦ ਕੀ ਕਰਨਾ ਹੁਣ ਅਸੀਂ? ਇੱਟ ਮੰਗਵਾਉਣੀ, ਟੈਲ ਮੰਗਵਾਉਣੀ ਜਾਂ ਰੋੜਾ ਮੰਗਵਾਉਣਾ ਅਤੇ ਵਧੀਆ ਜੀ ਕਰਕੇ ਅਤੇ ਅਸੀਂ ਨਾਲਾ ਬਣਾਵਾਂਗੇ ਅਤੇ ਸਿੱਧਾ ਕਿਰਨ ਸੁੱਟ ਦਿਆਂਗੇ। ਉਸ ਤੋਂ ਬਾਅਦ ਜਿਹੜਾ ਸਾਡੇ ਉਹ ਹੈ ਮੜੀਆਂ ਵਾਲਾ ਖਾਨਾ ਬਣਿਆ, ਠੀਕ ਹੈ, ਉਹ ਅਸੀਂ ਬਣਾਉਣਾ। ਉਹਦੇ ਸਫੈਦੇ ਹੈਗੇ ਆ, ਚਾਰ ਦੀਵਾਰੀ ਨਿਕਲੀ ਦੀ ਆ, ਪਰ ਦੱਬ ਬਹੁਤ ਜ਼ਿਆਦਾ ਆ। ਉਹਨੂੰ ਵਧੀਆ ਜੀ ਕਰਕੇ ਪੁੱਟ ਪੱਟ ਕੇ ਉਹਨੂੰ ਫਿਰ ਬਣਾਵਾਂਗੇ। ਉਸ ਤੋਂ ਬਾਅਦ ਅਸੀਂ ਨਿਆਣਿਆਂ ਵਾਸਤੇ ਗਰਾਊਂਡ ਜਿਹੜੀ ਹੈ, ਇਹ ਵੀ ਸਾਡੀ ਤਮੰਨਾ ਵੀ ਜ਼ਰੂਰ ਅਸੀਂ ਬਣਾਵਾਂਗੇ। ਲਾਗੇ ਇੱਕ ਛੱਪੜ ਬੜਾ ਤਕੜਾ, ਕਿਉਂ ਜੋ ਨਿਆਣੇ ਗੇਂਦ ਗੂੰਦ ਖੇਡ ਦੇ ਵਿੱਚ ਪੈ ਜਾਂਦੇ ਸੀ। ਜਦੋਂ ਹੁੰਦਾ ਸਿਆਲ, ਉਦੋਂ ਕੋਈ ਗੱਲ ਨਹੀਂ, ਜੋ ਬਰਸਾਤ ਵਿੱਚ ਪੈ ਜਾਂਦੇ ਸੀ ਨਿਆਣੇ, ਉਹ ਡੁੱਬਣ ਤੱਕ ਹੀ ਚੱਲ ਜਾਂਦੇ ਸੀ। ਅਤੇ ਉਹ ਸੱਤ ਅੱਠ ਫੁੱਟ ਅਸੀਂ ਮਿੱਟੀ ਉੱਥੇ ਪਵਾ ਦਿੱਤੀ ਹੈ। ਉਸ ਤੋਂ ਬਾਅਦ ਜੋ ਨਾਲੀਆਂ ਦਾ ਕੰਮ ਹੈ, ਉਹ ਅਸੀਂ ਜ਼ਰੂਰ ਕਰਾਉਣੇ ਆ। ਅਸੀਂ ਪਿੰਡ ਦੇ ਸੇਵਾਦਾਰ ਹਾਂ, ਸਾਡੇ ਕੋਈ ਆਕੜ ਫਾਕੜ ਨਹੀਂ, ਠੀਕ ਹੈ। ਅਤੇ ਸਾਨੂੰ ਪਰਮਾਤਮਾ ਨੇ ਮੌਕਾ ਦਿੱਤਾ ਸੇਵਾ ਕਰਨ ਦਾ ਅਤੇ ਅਸੀਂ ਸੇਵਾ ਕਰਦੇ ਹੀ ਰਵਾਂਗੇ।
ਸੋ, ਅਹ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜਿਹੜੇ ਹੁਣ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਸਾਹਿਬ ਬਹਾਦਰ, ਉਹਦੇ ਕੰਮ ਜਿਹੜੇ ਰਹਿ ਚੁੱਕੇ ਸੀ, ਉਹਦੇ ਇੱਕ ਕਬੂਤਰੀ ਹਾਲ ਬਣਿਆ। ਉਹ ਕਹਿੰਦਾ ਵੀ ਅਸੀਂ ਮੋਟਰਾਂ ਲਵਾਤੀਆਂ ਨੇ, ਉਹ ਮਹਾਰਾਜ ਮੋਟਰ ਇੱਕ ਵੀ ਨਹੀਂ ਲੱਗੀ, ਕੋਈ ਨਲਕਾ ਨਹੀਂ ਲੱਗਾ। ਅਸੀਂ ਸਾਨੂੰ ਸਰਕਾਰ ਨੇ ਮੌਕਾ ਦਿੱਤਾ, ਆਰਡਰ ਹੋਇਆ, ਅਸੀਂ ਪਿੰਡ ਦੇ ਨਲਕੇ ਲਵਾਤੇ ਆ, ਵਧੀਆ ਰੱਖ ਕੇ ਸੱਤ ਅੱਠ ਲਵਾਤੇ ਆ, ਅਜੇ ਸੱਤ ਅੱਠ ਹੋਰ ਲਵਾਉਣੇ ਆ। ਫਿਰ ਅਸੀਂ ਇੰਜਣ ਲਵਾਏ, ਬੰਬੀਆਂ ਦੇ ਬੋਰ ਕਰਾਏ, ਠੀਕ ਹੈ ਜੀ। ਲੋਕਾਂ ਫਸਲ ਵਧੀਆ ਹੋਈ ਆ, ਤਾਂ ਕੋਈ ਗੱਲ ਨਹੀਂ ਕਰਨ ਵਾਲੀ, ਬਹੁਤ ਵਧੀਆ। ਅਤੇ ਇਸ ਕਰਕੇ ਕੋਈ ਵੀ ਕੰਮ ਜਿਹੜਾ ਰਹਿੰਦਾ, ਨਾਲੀਆਂ ਦਾ ਹੋਇਆ ਜਾਂ ਕਿਸੇ ਮਤਲਬ ਟੁੱਟ ਭੱਜ ਜਿਹੜੀ ਸੜਕਾਂ ਛੁੜਕਾਂ ਦੀ, ਅਸੀਂ ਮਿੱਟੀ ਪਾਉਣ ਤੱਕ, ਅਸੀਂ ਜੇ ਘਾਹ ਸੜਕਾਂ ਦਾ ਅਸੀਂ ਆਪੇ ਖੁਦ ਵੱਢਦੇ ਹਾਂ ਜੀ।
ਅਸੀਂ ਬੰਦੇ ਵੀ ਨਹੀਂ ਲਾਉਂਦੇ, ਅਸੀਂ ਆਪੂ ਲੈ ਕੇ ਪਰਾਤਰੇ ਜਾਂ ਅਸੀਂ ਦਵਾਈ ਛਿਣਕਾਰਾਂਗੇ, ਠੀਕ ਹੈ। ਅਸੀਂ ਘਾਹ ਤੱਕ ਨਹੀਂ ਹੋਣ ਦਿੰਦੇ। ਕਿਉਂ? ਸਫਾਈ ਹੋਏਗੀ ਅਤੇ ਸਾਨੂੰ ਕੋਈ ਕੱਲ੍ਹ ਨੂੰ ਫਿਰ ਵੀ ਮ ਮੰਨਿਆ ਜਾਏਗਾ ਵੀ ਪਿੰਡ ਦੇ ਵਧੀਆ ਬੰਦੇ ਆ ਇਹ, ਠੀਕ ਹੈ।
ਉਹ ਇਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਆਉਂਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ।
ਹਾਂਜੀ ਹਾਂਜੀ।
ਸੋ ਅਹ ਨਜਾਇਜ਼ ਰਾਸ਼ਨ ਕਾਰਡ ਬਣੇ ਆ, ਗਰੀਬ ਤੀਕਰ ਜਿਹੜਾ ਰਾਸ਼ਨ ਨਹੀਂ ਪਹੁੰਚਦਾ।
ਨਹੀਂ ਪਹੁੰਚਦਾ।
ਤੇ ਕੀ ਤੁਹਾਡੇ ਪਿੰਡ 'ਚ ਤੁਹਾਨੂੰ ਲੱਗਦਾ ਇਹ ਕੋਈ ਸਮੱਸਿਆ ਹੈਗੀ ਆ, ਕਿੱਦਾਂ ਕਿਵੇਂ ਦੇਖਦੇ ਹੋ?
ਦੇਖੋ ਸਾਹਿਬ ਬਾਤ, ਸਾਡੇ ਪਿੰਡ ਇੱਕੋ ਹੀ ਸਮੱਸਿਆ, ਇਹ ਸਿਰਫ ਚਾਰ ਘਰ ਨੇ ਜਿਹਨਾਂ ਦੇ ਨਿਆਣੇ ਐਡੇ ਐਡੇ ਵੀ ਹੋ ਗਏ ਆ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ, ਠੀਕ ਹੈ, ਅਤੇ ਉਹਨਾਂ ਦੇ ਅਜੇ ਤੱਕ ਰਾਸ਼ਨ ਕਾਰਡ ਨਹੀਂ ਬਣੇ। ਅਤੇ ਬਾਕੀ ਹੋਰ ਕੋਈ ਸਮੱਸਿਆ ਨਹੀਂ। ਕਣਕ ਆਉਂਦੀ ਹੈ, ਪਹਿਲਾਂ ਤਾਂ ਚੱਲ ਘਾਟਾ ਵਾਧਾ ਹੋ ਜਾਂਦਾ ਸੀ, ਅਤੇ ਹੁਣ ਸਰਕਾਰ ਨੇ ਐਸਾ ਕੰਮ ਕਰਤਾ, ਅੰਗੂਠਾ ਲਾਓਗੇ ਤਾਂ ਉਨੀ ਕਣਕ ਬਾਹਰ ਆਉਣੀ ਹੈ, ਠੀਕ ਹੈ ਜੀ। ਹੁਣ ਕੋਈ ਸਮੱਸਿਆ ਨਹੀਂ, ਪਰ ਸਿਰਫ ਪੰਜ ਸੱਤ ਜਿਹੇ ਕਾਰਡ ਸਾਡੇ ਪਿੰਡ ਦੇ ਦਿੰਦੇ ਆ ਬਣਾਉਣ ਵਾਲੇ, ਇਹ ਬਣ ਜਾਂਦੇ ਪਾ ਬਹੁਤ ਵਧੀਆ।
ਸਰ, ਮਨਰੇਗਾ ਦੀ ਗੱਲ ਕਰੀਏ, ਜਿਹੜੇ ਮਨਰੇਗਾ ਦੇ ਵਿੱਚ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਸੋ ਨਜਾਇਜ਼ ਨਾਂ ਕਿਤੇ ਨਾ ਕਿਤੇ ਪੈ ਜਾਂਦੇ ਨੇ।
ਹਾਂਜੀ।
ਤਾਂ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏ?
ਦੇਖੋ ਭਾਅ ਜੀ, ਸਾਡੇ ਪਿੰਡ ਨਰੇਗਾ ਦੇ ਜੇ ਕੰਮ ਚੱਲਦੇ ਆ, ਬਿਲਕੁਲ ਪਹਿਲੇ ਨੰਬਰ ਆਉਂਦਾ ਉਹਨਾਂ ਦੇ, ਬਿਲਕੁਲ ਨਹੀਂ ਕਿਸੇ ਨੂੰ ਪੁੱਛ ਸਕਦੇ ਤੁਸੀਂ, ਜਦੋਂ ਵੀ ਅਸੀਂ ਉਦੋਂ ਹੀ ਬੰਦੇ ਇਕੱਠੇ ਕਰ ਦਿਆਂਗੇ ਇੱਥੇ, ਠੀਕ ਹੈ ਜੀ। ਜਿੰਨੇ ਜਿੰਨੇ ਸਾਡੇ ਪਿੰਡ ਨਰੇਗਾ ਦੇ ਬੰਦੇ ਸਾਰੇ ਉਸੇ ਨੂੰ ਇਕੱਠੇ ਕਰ ਦਿਆਂਗੇ, ਤੁਸੀਂ ਜਦੋਂ ਮਰਜ਼ੀ ਮੌਕਾ ਰੱਖ ਲਓ।
ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ।
ਹਾਂਜੀ ਹਾਂਜੀ।
ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਮਹਾਰਾਜ, ਐਸੇ ਨੌਜਵਾਨ ਜਿਹੜੇ ਬਹੁਤ ਵਧੀਆ ਨੇ, ਆਪਣੀ ਦਸਾਂ ਨਹੁੰਆਂ ਦੀ ਕਮਾਈ ਕਰਦੇ ਆ, ਮਿਹਨਤ ਕਰਦੇ ਆ। ਭਾਅ ਜੀ, ਸਾਡੇ ਪਿੰਡ ਕੋਈ ਨਸ਼ਾ ਪੱਤਾ ਨਹੀਂ, ਕੋਈ ਸ਼ਰਾਬ ਸ਼ਰੂਬ, ਕੋਈ ਵਿਹਲਾ ਵਿਆਹ ਵਾਲਾ ਬੰਦਾ ਨਹੀਂ, ਕੋਈ ਦਿਹਾੜੀ ਲਾਉਣ ਦਾ, ਕੋਈ ਆਪਣੇ ਡੰਗਰਾਂ ਪੱਠੇ ਪਾਉਣ ਦਾ, ਹਾਂਜੀ, ਕੋਈ ਮਿਸਤਰੀ ਨਾਲ ਤੁਰਿਆ, ਕੋਈ ਆਪੂ ਮਿਸਤਰੀ ਬਣ ਗਿਆ। ਸਾਡੇ ਪਿੰਡ ਦੇ ਬਹੁਤ ਵਧੀਆ ਕੰਮ ਹੈ, ਬਹੁਤ ਵਧੀਆ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ।
ਹਾਂਜੀ।
ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਸਾਹਿਬ ਬਹਾਦਰ, ਸਾਡੇ ਪਿੰਡ ਨਸ਼ਿਆਂ ਵਿਰੁੱਧ ਜਿਹੜਾ ਉਹ ਯੁੱਧ ਵੀ ਹੋਇਆ, ਮਤਲਬ ਵਿਆਹ ਸਾਹਿਬ ਆਏ ਦੇ, ਠੀਕ ਹੈ। ਸਾਡੇ ਪਿੰਡ ਕੋਈ ਨਸ਼ਾ ਪੱਤਾ ਨਹੀਂ, ਕੋਈ ਨਸ਼ਾ ਪੱਤਾ ਨਹੀਂ ਸਾਡੇ ਪਿੰਡ ਕੋਈ ਵੀ। ਸਾਡੇ ਲਾਗੇ ਦਬੂਲੀ ਪਿੰਡ ਆ, ਉੱਥੇ ਮਹਾਰਾਜ ਕਿਆ ਬਾਤ ਆ, ਉਹਦੇ ਬਾਦਸ਼ਾਹ ਪਿੰਡ। ਸਾਡੇ ਪਿੰਡ ਦੇ ਪਤਾ ਵੀ ਨਹੀਂ ਵੀ ਉਹ ਕਿੱਦਾਂ ਦਾ ਹੁੰਦਾ ਨਸ਼ਾ।
ਮਤਲਬ ਬਿਲਕੁਲ ਠੀਕ ਆ, ਕੋਈ ਇਹੋ ਜਿਹਾ ਕੇਸ?
ਨਹੀਂ ਭਾਈ ਨਹੀਂ, ਸਾਡੇ ਪਿੰਡ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਸਕੂਲ ਕਿੰਨਵੀਂ ਤੱਕ ਔਰ ਕੀ ਲੱਗਦਾ ਇੱਥੇ ਕੋਈ ਸਟਾਫ ਦੀ ਕਮੀ ਲੱਗਦੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਾਹਿਬ ਬਹਾਦਰ, ਇਹ ਸਕੂਲ ਤੇ ਦਸਵੀਂ ਤੱਕ ਹੋਣ ਨੂੰ ਜਾ ਰਿਹਾ ਸੀ, ਪਰ ਹੋਇਆ ਨਹੀਂ, ਰਹਿ ਗਿਆ ਪੰਜਵੀਂ ਵਿੱਚ ਹੀ, ਠੀਕ ਹੈ। ਫਿਰ ਦੂਸਰੀ ਇੱਕ ਆਂਗ ਆਂਗਣਵਾੜੀ ਬਣੀ ਦੀ ਹੈ ਭਾਅ ਜੀ, ਠੀਕ ਹੈ, ਵਧੀਆ ਕਮਰੇ ਬਣੇ ਆ, ਵਧੀਆ ਹਾਲ ਬਣਿਆ, ਠੀਕ ਹੈ, ਪਰ ਉਹਦੇ ਵਿੱਚ ਲੋਕਾਂ ਡੰਗਰ ਬੰਨ੍ਹਣੇ ਚਾਲੂ ਕਰਤੇ।
ਸਰ ਅੱਛਾ ਜੀ।
ਠੀਕ ਹੈ, ਉਹਦੀ ਚਵਾਰ ਦਾ ਚਾਰ ਦੀਵਾਰੀ ਨਿਕਲ ਜਾਂਦੀ ਹੈ ਨੀ, ਅਤੇ ਉੱਥੇ ਮੈਡਮਾਂ ਆਪਣੇ ਬੱਚਿਆਂ ਨੂੰ ਬਿਠਾਉਂਦੀਆਂ ਜਾਂ ਰੋਟੀ ਪਾਣੀ ਖਵਾਉਂਦੀਆਂ, ਰੋਟੀ ਪਾਣੀ ਲੰਗਰ ਬਣਦਾ ਹੈ ਨੀ, ਅਤੇ ਉਹ ਕੰਮ ਵਧੀਆ ਸੀ।
ਤੇ ਕੀ ਹੁਣ ਸਕੂਲ 'ਚ ਕਿੰਨੇ ਬੱਚੇ ਨੇ ਇਸ ਵੇਲੇ ਪੜ੍ਹਾਈ ਦੇ ਵਿੱਚ, ਲਗਭਗ ਕਿੰਨੇ ਬੱਚੇ?
ਲਗਭਗ ਬੱਚੇ ਹੈ ਪੰਜਾਹ ਸੱਠ।
ਜਾਂ ਸਟਾਫ ਦੀ ਕਮੀ ਆ, ਟੀਚਰ ਟੀਚਰਾਂ ਦੀ ਲੋੜ ਹੈਗੀ ਆ?
ਨਾ ਨਾ ਨਾ, ਨਹੀਂ ਨਹੀਂ ਨਹੀਂ, ਬਹੁਤ ਵਧੀਆ ਇੱਥੇ ਕੰਮ ਚੱਲੇਗਾ ਜੀ, ਬੜਾ ਵਧੀਆ।
ਠੀਕ ਆ, ਮਤਲਬ ਤੁਹਾਡੇ ਹਿਸਾਬ ਨਾਲ।
ਹਾਂਜੀ ਹਾਂਜੀ। ਹੁਣ ਥੋੜ੍ਹੀ ਉਹ ਭੈਣ ਜੀ ਕਹਿੰਦਾ ਆਖਦੇ ਸੀ, ਸਰਪੰਚ ਸਾਹਿਬ ਮਿੱਟੀ ਪਵਾ ਦਿਓ ਇੱਥੇ, ਅਸੀਂ ਬੂਟੇ ਬਾਟੇ ਲਾਉਣੇ। ਮੈਂ ਕਿਹਾ ਕੋਈ ਗੱਲ ਨਹੀਂ, ਪਵਾ ਦਿੰਦੇ ਜੀ। ਜਿਹੜੇ ਭਾਅ ਜੀ ਸਾਡੇ ਕੰਮ ਕਰਨੇ, ਅਸੀਂ ਕਰਨੇ ਆ, ਕਰਨੇ ਕਿਉਂ ਨਹੀਂ? ਇਹ ਤਾਂ ਕੰਮ ਸਾਡੇ ਕਰਨ ਵਾਲੇ ਆ ਨਾ, ਇਹ ਕਿਸੇ ਨੇ ਪੁੱਛ ਕੇ ਥੋੜ੍ਹੀ ਕਰਨੇ ਆ।
ਸੋ ਅਹ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ ਹਾਂਜੀ
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਦੇਖੋ ਸਾਹਿਬ ਬਹਾਦਰ, ਜਿਹੜੇ ਇਹੋ ਜਿਹੇ ਝਗੜੇ ਹੁੰਦੇ ਆ, ਮੈਂ ਤਾਂ ਕਹਿੰਦਾ ਵੀ ਝਗੜਾ ਹੋਣਾ ਨਹੀਂ ਚਾਹੀਦਾ। ਝਗੜਾ ਤਾਂ ਪਿੰਡ ਵਿੱਚ ਬਿਲਕੁਲ ਨਹੀਂ। ਜੇ ਹੋ ਵੀ ਗਿਆ ਤਾਂ ਉਧਰ ਨੂੰ ਕਿਉਂ ਦੌੜਦੇ ਹੋ? ਛੱਬੀਆਂ ਕਿਉਂ ਬਣਾਉਂਦੇ ਹੋ? ਆਪਣੀਆਂ ਬਾਹਾਂ ਕਿਉਂ ਆਪੇ ਵੱਢਦੇ ਹੋ? ਇਹ ਤਾਂ ਕੰਮ ਗਲਤ ਹੈ, ਠੀਕ ਨਹੀਂ? ਇੱਥੇ ਬਹਿ ਕੇ ਫੈਸਲਾ ਮੁਕਾਓ, ਉੱਥੇ ਜਾਣ ਦੀ ਕੋਈ ਲੋੜ ਨਹੀਂ, ਠੀਕ ਹੈ। ਜਿਹੜਾ ਝੂਠਾ ਝੂਠਾ ਕਹੋ, ਜਿਹੜਾ ਸੱਚਾ ਉਹ ਸੱਚਾ ਕਹੋ, ਆਪੇ ਫੈਸਲਾ ਮੁੱਕ ਜਾਂਦਾ।
ਸਰ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਵੀ ਭਰੇ ਗਏ ਆ। ਆਪ ਜੀ ਦੇ ਪਿੰਡ 'ਚ ਨਵੇਂ ਫਾਰਮ ਕਿੰਨੇ ਭਰੇ ਗਏ ਆ ਔਰ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ?
ਸਾਹਿਬ ਬਹਾਦਰ, ਇੱਥੇ ਕੋਈ ਗ੍ਰਾਂਟ ਨਹੀਂ ਆਈ ਭਾਅ ਜੀ, ਅਤੇ ਨਾ ਹੀ ਉਹ ਨਵੇਂ ਕਾਰਡ ਭਰੋਏ ਆ, ਪਹਿਲੇ ਭਰੋਏ ਦੇ।
ਅਹ ਤੁਹਾਡੇ ਪਿੰਡ 'ਚ ਕੋਈ ਨਵਾਂ ਫਾਰਮ ਕੱਚੇ ਕੋਠਿਆਂ ਨਹੀਂ ਭਰਿਆ ਗਿਆ?
ਨਹੀਂ ਭਾਅ ਜੀ, ਨਹੀਂ।
ਠੀਕ ਆ, ਸਾਰੇ ਪਿੰਡਾਂ ਵਿੱਚ ਭਰੇ ਗਏ ਨੇ, ਸਰਕਾਰ ਵੱਲੋਂ ਮਤਲਬ ਆਏ ਸੀਗਾ, ਤੇ ਆਪ ਜੀ ਦੇ ਪਿੰਡ 'ਚ ਕੀ ਕਾਰਨ ਹੈ?
ਇੱਥੇ ਨਹੀਂ ਆਇਆ ਭਾਅ ਜੀ ਕੋਈ ਵੀ, ਇੱਥੇ ਕੋਈ ਨਹੀਂ ਆਇਆ ਸਾਹਿਬ ਬਹਾਦਰ। ਅੱਜ ਤੋਂ ਕੋਈ ਦੋ ਤਿੰਨ ਮਹੀਨੇ ਪਹਿਲਾਂ ਭਰੋਏ ਆ, ਬਾਅਦ 'ਚ ਤਾਂ ਕੋਈ ਨਹੀਂ ਆਇਆ ਭਾਅ ਜੀ।
ਠੀਕ ਹੈ ਜੀ।
ਨਹੀਂ।
ਤੁਸੀਂ ਹੁਣ ਕਿਹੜਾ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਸਾਹਿਬ ਜੀ, ਅਸੀਂ ਤਾਂ ਛੱਪੜ ਦਾ ਕੰਮ ਲਵਾਵਾਂਗੇ, ਹਾਂਜੀ, ਸਾਡੇ ਨਰੇਗਾ ਵਾਲੇ ਸ਼ੇਰ ਹੀ ਸ਼ੇਰ ਨੇ, ਫਿਰ ਅਸੀਂ ਪੂਰੇ ਪ ਪਿੰਡੋਂ ਕੰਮ ਕਰਾਵਾਂਗੇ। ਹੁਣ ਉਹ ਬਾਹਰ ਅਸੀਂ ਮਿੱਟੀ ਪਵਾਉਣ ਦੇ ਹਾਂ, ਠੀਕ ਆ, ਮਸ਼ੀਨਾਂ ਨਾਲ ਮਿੱਟੀ ਪਵਾ ਕੇ ਅਸੀਂ ਚਾਰ ਦੀਵਾਰੀ ਕਢਾਉਣੀ ਹੈ ਅਤੇ ਬੰਦੇ ਲਾਉਣੇ ਆ। ਹਾਂਜੀ, ਲੇਬਰ ਇਹੋ ਲਾ ਦੇਣੀ ਭਾਅ ਜੀ, ਫਿਰ ਘਾਹ ਬੂਟ ਵਢਾਵਾਂਗੇ, ਠੀਕ ਆ, ਫਿਰ ਜ਼ੋਰ ਪਏਗਾ ਅਤੇ ਫਿਰ ਕੰਧਾਂ ਵੀ ਕਢਾ ਦੇਣੀਆਂ ਪੱਕੀਆਂ, ਫਿਰ ਆਪੇ ਟਾਈਮ ਪਾਸ ਹੋ ਜਾਏਗਾ।
ਸੋ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਨੂੰ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ।
ਹਾਂਜੀ ਹਾਂਜੀ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲੇ?
ਮਤਲਬ ਇਹ ਜਿੰਨੇ ਵੀ ਪਿੰਡ ਦੇ ਕੰਮ ਹੈ, ਮੈਂ ਇਕੱਲੇ ਨੇ ਨਹੀਂ ਕਰਾਉਣੇ, ਸਾਰਾ ਪਿੰਡ ਹੀ ਮੇਰੇ ਨਾਲ ਹੈ। ਜੇ ਮੈਨੂੰ ਸਰਪੰਚ ਬਣਾਇਆ, ਪਿੰਡ ਵਾਲਾ ਬਣਾਇਆ, ਮੈਂ ਇਕੱਲਾ ਥੋੜ੍ਹੀ ਬਣ ਗਿਆ। ਜਿੱਦਾਂ ਦੀ ਸਲਾਹ ਕਰਨਗੇ, ਮੈਂ ਇਹਨਾਂ ਨਾਲ ਨਾਲ ਹੀ ਹਾਂ। ਅਸੀਂ ਵਧੀਆ ਕੰਮ ਕਰਨੇ ਆ, ਜੋ ਰੁਕਿਆ ਕੰਮ ਅਸੀਂ ਉਹ ਵੀ ਕਰ ਦਿੰਦੇ ਹਾਂ, ਪਰ ਪਿੰਡ ਦੀ ਸਲਾਹ ਨਾਲ।